ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਮੁਖੀ ਭਾਈ amritpal singh, ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸੰਸਦ ਮੈਂਬਰ, ਉਹਨਾਂ ਦਾ ਜੋ ਦਸ ਮਾਰਚ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਜਿਹੜਾ ਕਿ ਸੰਸਦ ਦੇ ਵਿੱਚ ਸ਼ਾਮਲ ਹੋਣ ਵਾਸਤੇ ਜੋ ਜਾਣਕਾਰੀਆਂ ਆ ਰਹੀਆਂ ਨੇ ਕਿ ਉਹਨਾਂ ਨੂੰ ਦਸ ਮਾਰਚ ਤੋਂ ਡਿਬਰੂਗੜ੍ਹ ਜੇਲ੍ਹ ਤੋਂ ਪੈਰੋਲ ਦਿੱਤੀ ਜਾਵੇਗੀ ਔਰ ਉਹ ਸੰਸਦ ਦੇ ਵਿੱਚ ਹਾਜ਼ਰ ਹੋਣਗੇ, ਆਪਣੇ ਹਲਕੇ ਦੇ ਲੋਕਾਂ ਦੀਆਂ ਮੰਗਾਂ ਚੱਕਣਗੇ। ਸੋ ਉਸ ਤੋਂ ਪਹਿਲਾਂ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਭਾਈ ਸਿਮਰਨਜੀਤ ਸਿੰਘ ਮਾਨ ਨੇ ਵੀ ਜੋ ਭਾਈ amritpal singh ਦੀ ਪਾਰਟੀ ਦੇ ਪ੍ਰਤੀ ਬਿਆਨ ਦਿੱਤੇ ਨੇ, ਉਹਨਾਂ ਨੇ ਕਿਹਾ ਕਿ ਭਾਈ amritpal singh ਦਾ ਅਸੀਂ ਸਤਿਕਾਰ ਕਰਦੇ ਹਾਂ। ਇੱਕ ਵਾਰ ਸਾਡੀ ਆਪਸ ਵਿੱਚ ਜੋ ਮੁਲਾਕਾਤ ਹੋਈ ਸੀ, ਪਰ ਉਸ ਤੋਂ ਬਾਅਦ ਭਾਈ amritpal singh ਨਾਲ ਸਾਡੀ ਕੋਈ ਮੁਲਾਕਾਤ ਨਹੀਂ ਹੋਈ। ਜੋ ਉਹਨਾਂ ਨੇ ਆਪਣੀ ਪਾਰਟੀ ਬਣਾਈ ਏ, ਉਹ ਪਾਰਟੀ ਪੰਜਾਬ ਦੇ ਮੁੱਦਿਆਂ ਦੇ ਪ੍ਰਤੀ ਜੋ ਅਸੀਂ ਪੰਜਾਬ ਦੇ ਲਈ ਕਰ ਰਹੇ ਹਾਂ ਕਿ ਸਾਡਾ ਪੰਜਾਬ ਅਲੱਗ ਸੂਬਾ ਹੋਵੇ, ਅਸੀਂ ਖਾਲਿਸਤਾਨ ਚਾਹੁੰਦੇ ਹਾਂ। ਜੇਕਰ amritpal singh ਸਾਡੇ ਨਾਲ ਸਹਿਮਤ ਨੇ ਤਾਂ ਅਸੀਂ ਉਹਨਾਂ ਦਾ ਸਤਿਕਾਰ ਕਰਾਂਗੇ, ਅਸੀਂ ਉਹਨਾਂ ਦਾ ਸਹਿਯੋਗ ਕਰਾਂਗੇ। ਜੇਕਰ ਖਾਲਿਸਤਾਨ ਦੇ ਮੁੱਦੇ 'ਤੇ ਉਹ ਉਹਨਾਂ ਦਾ ਪਾਰਟੀ ਦਾ ਕੋਈ ਸਟੈਂਡ ਨਹੀਂ, ਤਾਂ ਫਿਰ ਸਾਡਾ ਉਹਨਾਂ ਨਾਲ ਕੋਈ ਲਗਾਅ ਨਹੀਂ, ਫਿਰ ਉਹ ਜੈ ਸ਼੍ਰੀ ਰਾਮ ਵਾਲੇ ਹੀ ਹੋ ਸਕਦੇ ਨੇ ਔਰ ਉਹ ਜੈ ਸ਼੍ਰੀ ਰਾਮ ਦਾ ਨਾਅਰਾ ਲਾਉਣ ਵਾਲੇ ਨੇ। ਇਹ ਭਾਈ ਸਿਮਰਨਜੀਤ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਾਬਕਾ ਜੋ ਮੈਂਬਰ ਆਫ ਪਾਰਲੀਮੈਂਟ ਨੇ, ਉਹਨਾਂ ਨੇ ਬਿਆਨ ਦਿੱਤਾ ਹੈ ਕਿ ਭਾਈ amritpal singh ਜੈ ਸ਼੍ਰੀ ਰਾਮ ਕਰਨ ਵਾਲੇ ਨੇ। ਸੋ ਭਾਈ amritpal singh Khalsa, ਜਿਹੜੇ ਕਿ ਪੰਜਾਬ ਦੇ ਨੌਜਵਾਨਾਂ ਨੂੰ ਬਚਾਉਣ ਵਾਸਤੇ ਉਹਨਾਂ ਨੇ ਵਾਰਸ ਪੰਜਾਬ ਦੀ ਕਮਾਨ ਸੰਭਾਲੀ ਸੀ, ਸੋ ਉਹਨਾਂ ਦੇ ਵੱਲੋਂ ਹੁਣ ਇਸ ਦੇ ਉੱਪਰ ਕੀ ਪ੍ਰਤੀਕਿਰਿਆ ਆਉਂਦੀ ਕਿ ਉਹ ਖਾਲਿਸਤਾਨ ਦੇ ਨਾਂ 'ਤੇ ਜਿਹੜਾ ਉਹਨਾਂ ਦਾ ਕੀ ਸਟੈਂਡ ਹੁੰਦਾ ਹੈ, ਜਦੋਂ ਕਿ ਉਹਨਾਂ ਦੇ ਪਿਤਾ ਭਾਈ ਤਰਸੇਮ ਸਿੰਘ ਜੋ ਨਵੀਂ ਪਾਰਟੀ ਦੀ ਮੈਂਬਰਸ਼ਿਪ ਕਰ ਰਹੇ ਨੇ, ਉਹਨਾਂ ਦੇ ਨਾਲ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਜੋ ਹਲਕਾ ਫਰੀਦਕੋਟ ਤੋਂ ਨੇ, ਇਹਨਾਂ ਨੇ ਉਹ ਨਵੀਂ ਪਾਰਟੀ ਦਾ ਜੋ ਸਿਰਜਣਾ ਕੀਤੀ ਹੈ, ਮਾਘੀ ਵਾਲੇ ਦਿਨ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਪਰ ਉਹ ਇੱਕ ਸਲਿੱਪ ਜਾਰੀ ਕੀਤੀ ਸੀ, ਉਹ ਸਲਿੱਪ ਦੇ ਉੱਪਰ ਹੁਣ ਮੈਂਬਰਸ਼ਿਪ ਹੋ ਰਹੀ ਹੈ। ਸੋ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਵੀ ਸਹਿਯੋਗ ਦੇਣ ਦੀ ਗੱਲ ਕੀਤੀ ਸੀ, ਪਰ ਜਦੋਂ ਇਹਨਾਂ ਦੇ ਸਟੈਂਡ ਅਲੱਗ-ਅਲੱਗ ਹੋ ਗਏ, ਜੋ ਉਹਨਾਂ ਦੇ ਮੁੱਦੇ ਸੀ ਖਾਲਿਸਤਾਨ ਨਹੀਂ, ਇਸ ਪੂਰੇ ਭਾਰਤ ਦੀ ਸਨਮਾਨਤਾ, ਭਾਰਤ ਦੇ ਸੰਵਿਧਾਨ ਦੇ ਨਾਲ ਚੱਲਣ ਵਾਸਤੇ ਗੱਲ ਕਰਦੇ ਨੇ, ਤਾਂ ਭਾਈ ਸਿਮਰਨਜੀਤ ਸਿੰਘ ਮਾਨ ਭਾਰਤ ਦੇ ਸੰਵਿਧਾਨ ਤੋਂ ਅਲੱਗ ਚੱਲਣ ਦੀ ਗੱਲ ਕਰਦੇ ਨੇ। ਭਾਈ ਸਿਮਰਨਜੀਤ ਸਿੰਘ ਮਾਨ ਸੰਸਦ ਮੈਂਬਰ ਬਣ ਕੇ ਫਿਰ ਉਹਨਾਂ ਨੇ ਸੰਵਿਧਾਨ ਦੀ ਵੀ ਤਾਂ ਸਹੁੰ ਖਾਈ ਸੀ, ਉਹਨਾਂ ਨੂੰ ਵੀ ਤਾਂ ਫਿਰ ਸੰਵਿਧਾਨ ਮੰਨਣ ਦੀ ਜਿਹੜੀ ਇਹ ਉਹਨਾਂ ਨੇ ਜਿਹੜੀ ਇਹ ਪਹਿਲ ਕੀਤੀ ਸੀਗੀ।
ਹੁਣ ਉਹ ਸਿਮਰਨਜੀਤ ਸਿੰਘ ਮਾਨ ਜੀ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਜੋ ਭਾਰਤ ਦੇ ਸੰਵਿਧਾਨ ਦੇ ਅਨੁਸਾਰ ਨਹੀਂ, ਅਸੀਂ ਜਿਹੜਾ ਆਪਣਾ ਅਲੱਗ ਸੂਬਾ ਚਾਹੁੰਦੇ ਹਾਂ, ਅਸੀਂ ਪਾਕਿਸਤਾਨ ਨਾਲ ਜਿਹੜਾ ਰਹਿਣਾ ਚਾਹੁੰਦੇ ਹਾਂ। ਸੋ ਸਿਮਰਨਜੀਤ ਸਿੰਘ ਮਾਨ ਪਾਕਿਸਤਾਨ ਨਾਲ ਰਹਿਣ ਦੀਆਂ ਗੱਲਾਂ ਕਰ ਰਹੇ ਨੇ ਔਰ ਖਾਲਿਸਤਾਨ ਮੰਗਣਾ ਚਾਹੁੰਦੇ ਨੇ। ਸੋ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਜਿਹੜੀ ਹੈ ਉਹਨੂੰ ਫਿਰ ਲਾਂਬੂ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕੁਝ ਲੀਡਰ। ਪੰਜਾਬ ਦੇ ਵਿੱਚ ਅਮਨ ਸ਼ਾਂਤੀ ਔਰ ਆਪਸੀ ਭਾਈਚਾਰਾ ਜੋ ਕਾਇਮ ਹੈ, ਪਰ ਭਾਈ amritpal singh ਦੀ ਸੋਚ ਐਸੀ ਨਹੀਂ ਕਿ ਉਹ ਖਾਲਿਸਤਾਨ ਦੇ ਨਾਅਰੇ ਦੇ ਉੱਪਰ ਜਾ ਕੇ ਖਾਲਿਸਤਾਨ ਦੇ ਗੱਲ ਕਰਨ, ਜੋ ਕਿ ਬਹੁਤ ਸਾਰੇ ਪੰਜਾਬ ਦੇ ਜਿਹੜੇ ਬੁੱਧੀਜੀਵ ਨੇ ਜਾਂ ਸਿੱਖ ਪੰਥ ਦੇ ਲੋਕ ਨੇ, ਉਹ ਖਾਲਿਸਤਾਨ ਦੇ ਹੱਕ ਵਿੱਚ ਨਹੀਂ। ਉਹ ਸਾਰਾ ਸਾਡਾ ਦੇਸ਼ ਹਿੰਦੁਸਤਾਨ, ਸਾਡਾ ਭਾਰਤ ਦੇਸ਼, ਜਿਸ ਦੇ ਲਈ ਜੋ ਸ਼ਹੀਦ ਭਗਤ ਸਿੰਘ, ਸਰਦਾਰ ਕਰਤਾਰ ਸਿੰਘ ਸਰਾਭਾ, ਊਧਮ ਸਿੰਘ ਤੇ ਚੰਦਰ ਸ਼ੇਖਰ ਆਜ਼ਾਦ, ਹੋਰ ਜਿਹੜੇ ਬਹੁਤ ਸਾਰੇ ਜਿਹੜੇ ਕੁਰਬਾਨੀਆਂ ਦੇਣ ਵਾਲੇ ਸਾਡੇ ਵੱਖ-ਵੱਖ ਰਾਜਾਂ ਤੋਂ ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਸਾਰਿਆਂ ਨੇ ਕਦੀ ਵੀ ਵੱਖ ਦੇਸ਼ ਦੀ ਗੱਲ ਨਹੀਂ ਕੀਤੀ। ਜੇਕਰ ਸ਼ਹੀਦ ਭਗਤ ਸਿੰਘ ਨੇ ਆਪਣੀ ਸ਼ਹੀਦੀ ਦਿੱਤੀ ਹੈ, ਰਾਜਗੁਰੂ ਸੁਖਦੇਵ ਵੀ ਉਹਨਾਂ ਨਾਲ ਸੀਗੇ। ਸੋ ਉਸ ਵਕਤ ਉਹਨਾਂ ਨੇ ਸਾਰੇ ਭਾਰਤ ਵਾਸਤੇ, ਇਸ ਤਿਰੰਗੇ ਵਾਸਤੇ ਆਪਣਾ ਜਿਹੜਾ ਕਿ ਬਲੀਦਾਨ ਦੇ ਦਿੱਤਾ। ਸੋ ਅੱਜ ਅਸੀਂ ਖਾਲਿਸਤਾਨ ਦੀ ਕਿਵੇਂ ਗੱਲ ਕਰਦੇ ਹਾਂ? ਸਾਡੀਆਂ ਕੀ ਸਾਡੇ ਦੇਸ਼ ਵਾਸਤੇ ਦੇਣਾਂ ਨੇ? ਅਸੀਂ ਆਪਣੇ ਦੇਸ਼ ਵਾਸਤੇ ਕਿਹੜਾ ਸਾਡਾ ਅਸੀਂ ਮਹਾਨ ਕੰਮ ਹੈ, ਅਸੀਂ ਕਿਹੜੀ ਕੁਰਬਾਨੀ ਦਿੱਤੀ ਹੈ? ਲੇਕਿਨ ਜੇ ਸਿਮਰਨਜੀਤ ਸਿੰਘ ਮਾਨ ਤੁਸੀਂ ਆਪਣੀ ਇੱਕ ਚੀਚੀ ਵੱਢ ਕੇ ਦੇਸ਼ ਲਈ ਲੇਖੇ ਲਾਓ ਤਾਂ ਫਿਰ ਤੁਸੀਂ ਖਾਲਿਸਤਾਨ ਦੀ ਗੱਲ ਕਰੋ। ਤੁਸੀਂ ਖਾਲਿਸਤਾਨ ਦੀ ਗੱਲ ਕਰਕੇ ਆਪਸੀ ਭਾਈਚਾਰੇ ਨੂੰ ਜਿਹੜਾ ਲੜਾਉਣਾ ਚਾਹੁੰਦੇ ਜੇ, ਆਪਸੀ ਭਾਈਚਾਰੇ ਦੇ ਵਿੱਚ ਫੁੱਟ ਪਾਉਣਾ ਚਾਹੁੰਦੇ ਜੇ। ਸੋ ਇਸ ਲਈ ਖਾਲਿਸਤਾਨ ਦਾ ਨਾਅਰਾ ਜਿਹੜਾ ਤੁਸੀਂ ਲੈ ਕੇ ਚੱਲੇ ਹੋ ਜੇ, ਕਦੀ ਵੀ ਤੁਸੀਂ ਜਿਹੜਾ ਕਾਮਯਾਬ ਨਹੀਂ ਹੋ ਸਕਦੇ। ਔਰ ਲੋਕਾਂ ਦੇ ਵਿੱਚ ਐਸੀ ਨਫ਼ਰਤ ਨਾ ਭਰਿਆ ਕਰੋ ਜਿਹੜਾ ਕਿ ਖਾਲਿਸਤਾਨ ਦੇ ਨਾਂ 'ਤੇ ਤੁਸੀਂ ਗੱਲ ਕਰਦੇ ਜੇ। ਭਾਈ amritpal singh ਜਿਹੜੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀ ਪਾਰਟੀ ਦੇ ਵੱਲੋਂ ਜੋ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ, ਪੰਜਾਬ ਦੇ ਵਿੱਚ ਗਰੀਬੀ ਨੂੰ ਲੈ ਕੇ, ਪੰਜਾਬ ਦੇ ਵਿੱਚ ਕਿਸਾਨੀ ਨੂੰ ਲੈ ਕੇ ਜੋ ਚੋਣ ਲੜਨਗੇ ਤਾਂ ਉਹ ਕਾਮਯਾਬ ਹੋਣਗੇ ਔਰ ਪੰਜਾਬ ਦੇ ਵਿੱਚ ਸੀ ਐਮ ਦਾ ਚਿਹਰਾ ਹੋ ਸਕਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ।